Cooking Ease channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ paneer ਬਦਾਮ ਕਰੀ। paneer ਬਦਾਮ ਕਰੀ ਬਣਾਉਣ ਲਈ ਆਪਾਂ ਨੂੰ ਚਾਹੀਦਾ ਹੈ ਢਾਈ ਸੌ ਗ੍ਰਾਮ paneer. paneer ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਲਵਾਂਗੇ। ਸੌ ਗ੍ਰਾਮ ਬਦਾਮ ਦੋ ਦੋ ਪੀਸਾਂ ਵਿੱਚ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਸੌ ਗ੍ਰਾਮ ਕਾਜੂ, ਕਾਜੂਆਂ ਦੀ ਪੇਸਟ ਬਣਾ ਲਵਾਂਗੇ। ਅੱਧਾ ਕੌਲੀ ਦਹੀਂ, ਇੱਕ ਛੋਟਾ ਗਿਲਾਸ ਦੁੱਧ, ਚਾਰ ਪੰਜ ਚਮਚ ਮਲਾਈ, ਇਸ ਨੂੰ ਆਪਾਂ ਫੇਂਟ ਲਵਾਂਗੇ। ਇੱਕ ਚਮਚ ਜ਼ੀਰਾ, ਚਾਰ ਮੀਡੀਅਮ ਸਾਈਜ਼ ਦੇ ਪਿਆਜ਼, ਚਾਰ ਹਰੀਆਂ ਮਿਰਚਾਂ, ਛੇ ਸੱਤ ਕਲੀਆਂ ਲਸਣ, ਇੱਕ ਇੰਚ ਅਦਰਕ। ਅਦਰਕ, ਲਸਣ, ਹਰੀਆਂ ਮਿਰਚਾਂ, ਪਿਆਜ਼ ਨੂੰ ਗ੍ਰਾਈਂਡਰ ਵਿੱਚ ਪਾ ਕੇ ਪੀਸ ਲਵਾਂਗੇ। ਕੜਾਹੀ ਵਿੱਚ ਤੇਲ ਗਰਮ ਕਰ ਲਵਾਂਗੇ। ਇਸ ਵਿੱਚ ਪਾਵਾਂਗੇ ਇੱਕ ਚਮਚ ਜ਼ੀਰਾ। ਪੀਸਿਆ ਹੋਇਆ ਮਸਾਲਾ ਪਾ ਕੇ ਭੁੰਨ ਲਵਾਂਗੇ। ਇਸ ਵਿੱਚ ਪਾਵਾਂਗੇ ਬਦਾਮ, ਥੋੜ੍ਹੀ ਦੇਰ ਭੁੰਨ ਲਵਾਂਗੇ। ਹੁਣ ਆਪਾਂ ਇਹਦੇ 'ਚ ਪਾਵਾਂਗੇ ਕਾਜੂ ਪੇਸਟ। ਥੋੜ੍ਹਾ ਜਿਹਾ ਹੋਰ ਪਕਾ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਨਮਕ, ਅੱਧਾ ਚਮਚ ਲਾਲ ਮਿਰਚ, ਇੱਕ ਚਮਚ ਹਲਦੀ, ਇੱਕ ਚਮਚ ਗਰਮ ਮਸਾਲਾ। ਮਿਕਸ ਕਰ ਲਵਾਂਗੇ। ਹੁਣ ਆਪਾਂ ਇਹਦੇ 'ਚ ਦਹੀਂ ਪਾ ਦਿਆਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਪਕਾ ਲਵਾਂਗੇ। ਹੁਣ ਦੁੱਧ ਪਾਵਾਂਗੇ। ਦੁੱਧ ਪਾ ਕੇ ਆਪਾਂ ਥੋੜ੍ਹਾ ਜਿਹਾ ਪਕਾ ਲਵਾਂਗੇ। ਹੁਣ ਇਸ ਵਿੱਚ ਆਪਾਂ paneer ਪਾ ਦਿਆਂਗੇ ਤੇ ਮਿਕਸ ਕਰ ਲਵਾਂਗੇ। ਦਸ ਮਿੰਟ ਹਲਕੀ ਅੱਗ ਤੇ ਪਕਾਵਾਂਗੇ। ਫੈਂਟੀ ਹੋਈ ਮਲਾਈ ਪਾ ਦਿਆਂਗੇ। ਇੱਕ ਉਬਾਲ ਆਉਣ ਤੱਕ ਪਕਾਵਾਂਗੇ। ਹਰਾ ਧਨੀਆ ਪਾ ਦਿਆਂਗੇ। paneer ਬਦਾਮ ਕਰੀ ਤਿਆਰ ਹੈ। ਹੁਣ ਆਪਾਂ ਇਸ ਨੂੰ ਸਰਵ ਕਰਾਂਗੇ। ਇੱਕ ਬਾਉਲ ਵਿੱਚ paneer ਬਦਾਮ ਕਰੀ ਪਾ ਕੇ ਇਸ ਨੂੰ ਆਪਾਂ ਕਰੀਮ ਤੇ ਹਰੇ ਧਨੀਏ ਨਾਲ ਸਜਾ ਦਿਆਂਗੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।